ਇਹ ਪਿਛਲਾ MLA ਵੀ ਇੱਥੋਂ ਦਾ ਹੀ, ਤੁਹਾਡੇ ਪਿੰਡ ਦਾ, ਹੁਣ ਵਾਲਾ MLA ਵੀ ਤੁਹਾਡੇ ਪਿੰਡ ਦਾ, ਕੀ ਮਤਲਬ ਹੈਗਾ, ਕੁਝ ਕੀਤਾ ਕਿ ਨਹੀਂ?
ਵੇਖੋ ਜੀ, ਪਿਛਲੇ MLA ਦਾ ਕੁਝ ਕੀਤਾ ਹੈ ਤੇ ਪਹਿਲਾਂ ਦਈਏ ਦੀਆਂ ਸੜਕਾਂ ਸਾਡੇ ਪਿੰਡ ਦੀਆਂ ਵੇਖ ਲਓ, ਕਿਸੇ ਦੀ ਜ਼ਿਆਦਾ ਦੂਰ ਲਾ- ਜਾਣ ਦੀ ਲੋੜ ਹੀ ਨਹੀਂ। ਇੱਥੇ ਸਾਡੇ ਦਈਏ ਦੇ ਪਿੰਡ ਦੀਆਂ ਸੜਕਾਂ, ਸਾਡਾ ਪਿੰਡ ਦਾ ਹੀ ਦਈਆ ਹੈ, ਇਹੋ ਹੀ ਸੜਕਾਂ ਵੇਖ ਲਓ ਕੀ ਹਾਲ ਹੋ ਰਿਹਾ। ਤੇ ਇਹ ਬਾਕੀ ਜਵਾਬ ਦੂਜਾ ਪੁੱਛ ਲਓ, ਮੈਂ ਤਾਂ ਬਜ਼ੁਰਗ ਬੰਦਾ, ਜਿੰਨੀ ਕਿ ਮੈਂ ਜਾਣਦਾ ਇਹੋ ਗੱਲ ਜਾਣਦਾ ਵੀ ਇਹਨੂੰ ਦਈਏ ਨੂੰ ਆਖਦੇ ਵੀ ਤੂੰ ਆਪਦੀਆਂ ਪਿੰਡ ਦੀਆਂ ਸੜਕਾਂ ਵਿਖਾ ਦੇ, ਬਾਕੀ ਹਿੰਦੁਸਤਾਨ ਪੰਜਾਬ ਦੀਆਂ ਜ- ਸਾਡੀ ਗੱਲਾਂ ਛੱਡ ਦਿਓ, ਤੁਸੀਂ ਘਰ ਦੀਆਂ ਵਿਖਾ ਦਿਓ।
ਮਤਲਬ ਉਹ ਗੱਲ ਹੋਈ ਵੀ ਪਹਿਲਾਂ ਆਪਦੀ ਪੀੜ੍ਹੀ ਥੱਲੇ ਹੈ ਸੋਟੇ ਵਾਲੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਇੱਥੋਂ ਦਾ ਤਾਂ ਉਹਦਾ ਘਰ ਨਹੀਂ ਸਵਾਰਾ, ਸਾਡਾ ਕਿੱਥੋਂ ਸਵਾਰੂਗਾ? ਅਸੀਂ ਤਾਂ ਦੁਖੀ ਆ, ਵੋਟਾਂ ਪਾ ਬੈਠੇ ਆ, ਅੱਜ ਪਛਤਾਉਣੇ ਪਏ ਆ ਤੇ ਗਾਂਹ ਪਛਤਾਈ ਜਾਵਾਂਗੇ, ਜਿੰਨਾ ਸਾਲ ਰਹਿ ਗਿਆ ਉਹ ਪਛਤਾਉਂਦੇ ਰਹਾਂਗੇ।
ਦੋਵੇਂ MLA ਨੇ ਜਿਹੜਾ ਕਰਨਾ ਸੀ ਉਹਦਾ ਕਰਤਾ।
ਹੂੰ, ਕੀ ਕਰਤਾ?
ਕੀ ਕਰਤਾ, ਉਹਨਾਂ ਨੇ ਵੀ ਹਿਸਾਬ ਨਾਲ ਆਪਦਾ ਇੱਕ ਢਿੱਡ ਭਰਿਆ ਤੇ ਇਹਨੇ ਵੀ ਆਪਦਾ ਢਿੱਡ ਭਰ ਲਿਆ।
ਤੇ ਜਨਤਾ?
ਤੇ ਜਨਤਾ ਦੁਖੀ ਦੀ ਦੁਖੀ। ਜੇ ਆਪਦਾ ਢਿੱਡ ਭਰੂਗਾ ਤੇ ਗਾਂਹ ਮਤਲਬ ਕਿ ਜਨਤਾ ਲਈ ਵੀ ਬਣਾ ਕੇ ਦੇਣਗੇ, ਜੇ ਆਪਦਾ ਹੀ ਨਾ ਭਰਿਆ ਤੇ ਦੂਜਿਆਂ ਦੀ ਕਿੱਥੋਂ ਬਣਾ ਦੇਣਗੇ?
ਇਹ ਤਾਂ ਨਹੀਂ ਕਿਤੇ ਕੋਠੀਆਂ ਕੱਟੀਆਂ ਪਾਸੇ ਪਾਈ ਬੈਠੇ ਵੀ ਜਦੋਂ ਪੰਜ ਸਾਲ ਪੂਰੇ ਹੋ ਗਏ ਤੇ ਉਸ ਤੋਂ ਬਾਅਦ ਕਿਤੇ ਹੋਰ ਚੱਲੀਏ?
ਇਹ ਤਾਂ ਇਹ ਤਾਂ ਮਾਲਕ ਹੀ ਜਾਣਦਾ ਹੁਣ ਬਈ ਪਾਸੇ ਪਾਈ ਬੈਠੇ ਕਿ ਕੀ ਆ। ਅਸੀਂ ਤਾਂ ਇੱਥੋਂ ਦਾ ਹੀ ਵੇਖਣਾ ਵੀ ਇੱਥੇ ਤਾਂ ਸਾਨੂੰ ਉਵੇਂ ਦਿੰਦਾ ਪਿਆ ਨਾ।
ਸਾਬਕਾ MLA ਤੇ ਮੌਜੂਦਾ MLA ਦੋਵਾਂ ਦਾ ਇਹ ਪਿੰਡ ਆ, ਦੋਨੋਂ ਹੀ ਇੱਥੇ ਰਹਿੰਦੇ ਆ ਔਰ ਉਸੇ ਪਿੰਡ ਦੇ ਵਿੱਚ ਅੱਜ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਨੇ ਕਈ ਆਮ ਆਦਮੀ ਪਾਰਟੀ ਦੇ ਬੰਦੇ ਔਰ ਨਾਲ ਪ੍ਰਚਾਰ ਲਗਾਤਾਰ ਕੀਤਾ ਜਾ ਰਿਹਾ। ਸ਼ੇਰ ਖਾਂ ਜ਼ੋਨ ਤੋਂ ਅ, ਸਤਨਾਮ ਸਿੰਘ ਫਰੀਦੇਵਾਲਾ ਔਰ ਇਹਨਾਂ ਦੀ ਧਰਮ ਪਤਨੀ ਜੋ ਸੁਖਵੰਤ ਕੌਰ ਅ, ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਲੜ ਰਹੇ ਨੇ। ਔਰ ਤੁਹਾਨੂੰ ਦੱਸ ਦਈਏ ਕਿ ਦੋਵੇਂ MLA ਇਸੇ ਹੀ ਪਿੰਡ ਦੇ ਨੇ ਔਰ ਇਸੇ ਹੀ ਪਿੰਡ ਦੇ ਵਿੱਚ ਇਹ ਕਹਿੰਦੇ ਕਿ ਸਾਨੂੰ ਅ, ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ, ਵੋਟਰ ਨੇ, ਉਹ ਸਾਡੇ ਨਾਲ ਜੁੜਦੇ ਨਜ਼ਰ ਆ ਰਹੇ ਨੇ। ਅ, ਇੱਥੇ ਸੁਣਨ ਚ ਆਇਆ ਵੀ ਦੋਵੇਂ MLA ਇੱਥੋਂ ਦੇ ਨੇ, ਪੁਰਾਣਾ ਵੀ ਪਿਛਲੇ ਪੰਜ ਸਾਲ ਵਾਲਾ ਵੀ ਤੇ ਹੁਣ ਦੇ ਪੰਜ ਸਾਲ ਵਾਲਾ ਵੀ। ਕੀ ਲੋਕਾਂ ਦੇ ਵਿਚਾਰ ਨੇ? ਤੁਸੀਂ ਇੱਥੇ ਆ ਕੇ ਪ੍ਰਚਾਰ ਕਰ ਰਹੇ ਹੋ ਲਗਾਤਾਰ।
ਸੁਖ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇਸ ਜਿਹੜੀ ਪ੍ਰਚਾਰ ਮੁਹਿੰਮ ਨੂੰ ਤੁਸੀਂ ਅੱਗੇ ਵਧਾਉਂਦੇ ਹੋ, ਸਾਨੂੰ ਫਿਰ ਸਮਾਂ ਦਿੱਤਾ। ਅੱਗੇ ਪਹਿਲਾਂ ਵੀ ਆਪਾਂ ਇੰਟਰਵਿਊ ਕਰਦੇ ਹਾਂ, ਅੱਜ ਫਿਰ ਸਮਾਂ ਦਿੱਤਾ, ਮੈਂ ਤੁਹਾਡਾ ਵੀ ਧੰਨਵਾਦ ਕਰਦਾ। ਜਿਹੜਾ ਤੁਸੀਂ ਸਵਾਲ ਕੀਤਾ ਹੈ ਵੀ ਇੱਕ ਦੋ MLA ਰਹਿੰਦੇ ਆ, ਇੱਕ ਤਾਂ MLA ਸਾਡਾ ਸਾਬਕਾ ਕਾਂਗਰਸੀ MLA ਆ, ਦੂਜਾ ਮੌਜੂਦਾ ਝਾੜੂ ਵਾਲਿਆਂ ਦਾ। ਦੋਨਾਂ ਦੀ ਕਾਰਗੁਜ਼ਾਰੀ ਲੋਕ ਵੇਖ ਚੁੱਕੇ ਆ, ਪਬਲਿਕ ਵੇਖ ਚੁੱਕੀ ਆ, ਪਿੰਡਾਂ 'ਚ ਗਏ ਆ ਕਿ ਮੇਰਾ ਖਿਆਲ ਮੇਰੇ ਕੋਲ ਸ਼ਬਦ ਨਹੀਂ ਬੋਲੇ ਜਾਂਦੇ ਜਿਹੜੇ ਲੋਕ ਬੋਲ ਰਹੇ ਸਾਨੂੰ। ਉਹਨਾਂ ਨੂੰ ਕਹਿ ਕੇ ਚੁੱਪ ਕਰਾਈਦਾ, ਭਰਾਵਾ ਜੀ, ਭਰਾਓ ਜੀ, ਚੁੱਪ ਕਰੋ, ਇਹ ਤਾਂ ਮੀਡੀਆ ਚੱਲਦਾ ਹੈ, ਕਈ ਤਰ੍ਹਾਂ ਦੇ ਲੋਕ ਵੇਖਣੇ ਹੁੰਦੇ ਆ, ਪਰ ਆਪਾਂ ਮਾੜਾ ਸ਼ਬਦ ਨਹੀਂ ਬੋਲਣਾ। ਇਹਨਾਂ ਦੇ ਤੇ ਜੋ ਤੁਸੀਂ ਵੇਖ ਲਿਆ ਅੱਗੇ ਸਕੂਲ 'ਚ ਵੀ ਹੋਈ ਆ, ਬੜੀਆਂ ਕੁੱਤੇ ਖਾਣੀਆਂ ਹੁੰਦੀਆਂ ਪਈਆਂ ਨੇ। ਜਿਹੜਾ ਦੂਜਾ ਨੇਤਾ ਹੈ ਉਹ ਤਾਂ ਉਦੋਂ ਚੀਕਾਂ ਪਵਾਈਆਂ ਸੀ ਨਾ, ਐਵੇਂ ਹੀ ਚੀਕਾਂ ਪੈਂਦੀਆਂ ਰਹਿਣਗੀਆਂ ਹੁੰਦੀਆਂ, ਉਹ ਤਾਂ ਭੁੱਲ ਜੇ ਵੀ ਅੱਗੇ ਆ ਜਾਊਂਗਾ ਮੈਂ ਛੇਤੀ ਕੀਤਿਆਂ। ਮੈਂ ਇਹੋ ਹੀ ਬੇਨਤੀ ਕਰਦਾ ਵੀਰਾਂ ਨੂੰ, ਸਾਡੀ ਮੱਤ ਰੱਖੋ, ਅਸੀਂ ਤੁਹਾਡੇ ਨਾਲ, ਤੁਸੀਂ ਸਾਡੇ ਨਾਲ ਜੀ।
ਅ, ਕਹਿੰਦੇ ਮੌਜੂਦਾ MLA ਦਿਹਾਤੀ ਵਾਲੇ ਜਿਹੜੇ, ਉਹਨਾਂ ਦਾ ਕਾਫੀ ਵਿਰੋਧ ਹੋ ਰਿਹਾ ਪਿੰਡਾਂ ਦੇ ਵਿੱਚ।
ਬਹੁਤ ਵਿਰੋਧ ਹੋ ਰਿਹਾ ਜੀ। ਇਹ ਤਾਂ ਸਤਾਰਾਂ ਤਰੀਕ ਨੂੰ ਵਿਰੋਧ ਦੀ ਜਿਹੜੇ ਨਾ ਜਿਹੜੇ ਉਹ ਦੱਸੂਗਾ ਸਤਾਰਾਂ ਤਰੀਕ ਨੂੰ ਜਿੰਨਾ ਵਿਰੋਧ ਹੈ ਨਾ, ਦਈਆ ਸਾਹਿਬ ਵੇਖੂਗਾ, ਮੱਥੇ ਤੇ ਹੱਥ ਮਾਰੂਗਾ ਵੀ ਇਹ ਕੀ ਹੋ ਗਿਆ ਸਾਡੇ ਨਾਲ। ਬਿਲਕੁਲ ਸਤਾਰਾਂ ਤਰੀਕ ਨੂੰ ਬਹਿ ਕੇ ਸੋਚੂਗਾ, ਦੋਵੇਂ ਮੀਆਂ ਬੀਬੀ ਬਹਿ ਕੇ ਸੋਚਣਗੇ, ਮੈਂ ਕੀ ਨਹੀਂ ਕੀਤਾ ਤੁਹਾਡੇ ਲਈ। ਉਹ ਤੇ ਲੋਕਾਂ ਲਈ ਕੀਤਾ ਹੁੰਦਾ ਤਾਂ ਉਹਨੂੰ ਇਹ ਹੋਣਾ ਸੀ ਨਾ, ਫੇਰ ਹੀ ਡੱਬੇ 'ਚ ਵੋਟਾਂ ਪੈਣੀਆਂ। ਜਦੋਂ ਕੀਤਾ ਨਹੀਂ ਇਹਨਾਂ ਨੇ, ਸਿਰਫ ਇਹ ਅੱਗੇ ਵਾਲੀ ਗੱਲ ਭਾਲਦੇ ਆ ਵੀ ਅੱਗੇ ਲਹਿਰ ਨਾਲ ਵੋਟਾਂ ਪੈ ਗਈਆਂ ਸੀ, ਠੀਕ ਹੈ ਨਾ ਜੀ। ਉਹ ਲਹਿਰ ਹੁਣ ਹੈ ਨਹੀਂ, ਖਤਮ ਹੋ ਗਈ ਜੇ। ਹੁਣ ਲਹਿਰ ਕਾਂਗਰਸ ਦੀ ਆ। ਤੁਸੀਂ ਆਉਣ ਵਾਲਾ ਸਮਾਂ ਵੇਖ ਲਿਆ ਜੇ, ਤੁਹਾਡੇ ਸਾਹਮਣੇ ਕਾਂਗਰਸ ਉੱਭਰੂਗੀ। ਸਾਡੇ ਆਸ਼ੂ ਵਾਂਗੜ ਜੀ ਆ ਜਿਹੜੇ, ਇਹ ਵੀ ਇਸ ਇਲਾਕੇ ਦੀ ਸੇਵਾ ਕਰ ਰਹੇ ਆ। ਬੜੀਆਂ ਗੱਲਾਂ ਹੋਈਆਂ ਸੀ ਜਦੋਂ ਆਸ਼ੂ ਜੀ ਇੱਧਰ ਆਏ ਸੀ, ਪਰ ਉਹ ਗੱਲਾਂ ਲੋਕ ਅੱਜ ਆਸ਼ੂ ਜੀ ਨੂੰ ਕਹਿੰਦੇ ਤੈਨੂੰ ਵਧਾਈ ਦਿੰਦੇ ਆ ਭਰਾਵਾ, ਤੇਰਾ ਦਿਮਾਗ ਕੰਮ ਕਰ ਗਿਆ, ਤੂੰ ਛੱਡਤੀ ਟਾਈਮ ਨਾਲ, ਨਹੀਂ ਤੇ ਤੈਨੂੰ ਦੂਜੀ ਤਰ੍ਹਾਂ ਹੁਣ ਤੂੰ ਵੜਨ ਜੋਗਾ ਨਹੀਂ ਰਹਿਣਾ। ਬਿਲਕੁਲ ਲੋਕ ਸੱਚੀਆਂ ਗੱਲਾਂ ਕਰਦੇ ਆ। ਅਸੀਂ ਉਹਨਾਂ ਨੂੰ ਜ਼ਿਆਦਾ ਪ੍ਰਚਾਰ ਨਹੀਂ ਰਹੇ ਵੀ ਚੰਗਾ ਨਹੀਂ ਲੱਗਦਾ ਨੈਗੇਟਿਵ ਪ੍ਰਚਾਰ ਕਰੀਏ। ਵੋਟ ਮੰਗਣ ਦਾ ਸਭ ਨੂੰ ਹੱਕ ਆ, ਅਸੀਂ ਵੀ ਮੰਗਦੇ ਹਾਂ, ਦੂਜੀਆਂ ਤਰ੍ਹਾਂ ਨਹੀਂ ਮੰਗਣੀਆਂ।
ਅੱਛਾ, ਇਹ ਕਿਉਂ ਲੋਕ ਇੰਨਾ ਦੂਰ ਹੋ ਗਏ ਮੌਜੂਦਾ MLA ਤੋਂ? ਕਾਰਨ ਕੀ ਆ ਮੇਨ? ਲੋਕ ਟੁੱਟਦੇ ਗਏ, ਟੁੱਟਦੇ ਗਏ, ਕਈ ਧੜੇ ਬਣ ਗਏ ਜਾਂ ਦੂਜੀਆਂ ਪਾਰਟੀਆਂ 'ਚ ਲੋਕ ਚਲੇ ਗਏ ਆਮ ਆਦਮੀ ਪਾਰਟੀ ਨੂੰ ਛੱਡ ਕੇ। ਹੁਣ ਵੀ ਜਿਹੜੀ ਹਵਾ ਦੂਜੀਆਂ ਪਾਰਟੀਆਂ ਦੀ ਤਕਰੀਬਨ ਬਣੀ ਹੋਈ, ਤੇ ਮੌਜੂਦਾ ਵਿਧਾਇਕ ਤੋਂ ਲੋਕ ਕਿਉਂ ਟੁੱਟੇ ਨੇ? ਕਾਰਨ ਕੋਈ ਹੈ ਇਹਦਾ?
ਇਹ ਤੇ ਵੇਖੋ ਜੀ, ਮੌਜੂਦਾ ਵਿਧਾਇਕ ਦੀ ਜਿਹੜੀ ਬੋਲ ਬਾਣੀ ਆ ਉਹ ਸਹੀ ਨਹੀਂ ਹੈਗੀ। ਮੈਂ ਤੁਹਾਨੂੰ ਦੱਸਦਾ ਵੀ ਉੱਥੇ ਸਾਡੇ ਮੋਮੀ ਪਰਿਵਾਰ ਹੈਗਾ, ਉਹਨਾਂ ਦੀ ਮਾਤਾ ਗੁਜਰੀ ਸੀ, ਉੱਥੇ ਭੋਗ ਸੀ। ਮੈਂ ਤਾਂ ਇੱਕ ਪਿੰਡ ਦੇ ਸਰਪੰਚ ਹੋਣ ਦੇ ਨਾਤੇ, ਮੁਖੀ ਹੋਣ ਦੇ ਨਾਤੇ ਮੈਂ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਈ, ਉਹਨੇ ਕੋਈ ਜ਼ਬਾਨ ਤਾਂ ਮੈਂ ਹੱਥ ਗਾਂਹ ਕੱਢਿਆ, ਉਹਨਾਂ ਹੱਥ ਨਹੀਂ ਮਿਲਾਇਆ। ਮੈਂ MLA ਸਾਹਿਬ ਨੇ।
MLA ਨੇ? ਤੁਸੀਂ ਤੁਹਾਨੂੰ?
ਵੇਖੋ, ਬਿਲਕੁਲ ਬਿਲਕੁਲ। ਮੈਂ ਕਿਹਾ ਯਾਰ MLA ਜਿੱਤਿਆ ਏ ਵੀ ਫਿਰ ਕੀ ਹੋਇਆ, ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਵੀ ਸਾਡਾ ਹੱਕ ਬਣਦਾ ਪਿੰਡ ਦੇ ਸਰਪੰਚ ਆ ਸਤਿ ਸ੍ਰੀ ਅਕਾਲ ਬੁਲਾਉਣਾ। ਨਹੀਂ ਉਹਨੇ ਹੱਥ ਗਾਂਹ ਕੀਤਾ। ਅਸੀਂ ਉਸ ਉਹਨਾਂ ਨੇ ਵੀ ਠੀਕ ਆ, ਹੰਕਾਰ ਉੱਧਰ ਹੀ ਪਤਾ ਲੱਗ ਗਿਆ ਮੈਨੂੰ ਇਹ ਬੰਦਾ ਹੰਕਾਰੀ ਆ। ਪਹਿਲਾਂ ਤਾਂ ਇੰਨਾ ਜ਼ਿਆਦਾ ਭੇਤੀ ਨਹੀਂ, ਕਚਹਿਰੀ ਜ਼ਰੂਰ ਇਕੱਠੇ ਹੁੰਦੇ ਰਹੇ ਆ, ਇੱਕ ਦੂਜੇ ਨੂੰ ਜਾਣਦੇ ਵੀ ਚੰਗੀ ਤਰ੍ਹਾਂ ਸਾਂ, ਕਿਉਂਕਿ ਇਹਦੀ ਸੀਟ ਸੁਖਪਾਲ ਸਿੰਘ ਸਿੱਧੂ ਦੇ ਸਾਹਮਣੇ ਸੀ, ਇੱਕ ਦੂਜੇ ਨੂੰ ਮਿਲਦੇ ਹਾਂ, ਪਰ ਮੈਨੂੰ ਇੰਨਾ ਨਹੀਂ ਪਤਾ ਵੀ ਬੰਦਾ ਇੰਨਾ ਹੰਕਾਰੀ ਆ। ਹੰਕਾਰ ਜਿਹੜਾ ਲੋਕਾਂ ਨੇ ਆਪ ਤੁਹਾਨੂੰ ਸਤਾਰਾਂ ਤਰੀਕ ਨੂੰ ਦੱਸ ਦੇਣਾ ਵੀ ਕਿਵੇਂ ਤੋੜਦੇ ਆ। ਪਬਲਿਕ ਆ, ਪਬਲਿਕ ਤਾਂ ਵੀ ਬੜੀ ਛੇਤੀ ਚੁੱਕਦੀ ਆਪਣੇ ਪੰਜਾਬ ਦੀ, ਠਾਹ ਸੁੱਟਣ ਲੱਗਿਆ ਵੀ ਇੱਕ ਮਿੰਟ ਲਾਉਂਦੀ ਜੀ। ਇੱਥੇ ਤੇ ਉਹੀ ਬੰਦਾ ਚੱਲ ਸਕਦਾ ਜਿਹਦੇ ਹੱਥ ਹੈ ਆ ਤੇ ਜੀ ਜੀ ਕਰਨ ਵਾਲਾ, ਦੂਜੇ ਬੰਦੇ ਨੂੰ ਨਹੀਂ ਇਹ ਪਸੰਦ ਕਰਦੀ। ਬਾਕੀ ਵਿਕਾਸ ਦੀ ਗੱਲ ਰਹੀ, ਵਿਕਾਸ ਦਾ ਪਤਾ ਹੀ ਹੈ ਸੁੱਖ ਜੀ, ਅੱਜ ਪਿੰਡਾਂ 'ਚ ਜਾਈਏ ਧੂੜਾਂ ਉੱਭਰਨ ਦੀਆਂ। ਅਸੀਂ ਅੱਜ ਬਸਤੀ ਇੱਕ ਹੈਗੀ ਤਾਰਪੁਰ, ਸਿਰਫ ਕਮੋ ਬਿਰਾਦਰੀ ਉੱਥੇ ਰਹਿੰਦੀ ਆ, ਸਾਨੂੰ ਉਹਨਾਂ ਕਹਿ ਕੇ ਬੁਲਾਇਆ। ਮੇਰੀ ਜੀਪ ਜਿਹੜੀ ਪੋਸਟਰ ਲਾਉਣ ਗਈ ਉੱਥੇ, ਉਹਨਾਂ ਨੇ ਕਹਿ ਕੇ ਪੋਸਟਰ ਲਵਾਏ। ਉਹ ਕਹਿੰਦੇ ਸਾਡੇ ਜਿਉਂ ਬਸਤੀ ਵੱਜੀ ਅਜੇ ਤੱਕ ਕੈਂਡੀਡੇਟ ਨਹੀਂ ਆਇਆ। ਦਈਆ ਸਾਹਿਬ ਆ ਕੇ ਮੁੜ ਕੇ ਉੱਥੇ ਪਿੰਡੋਂ ਹੋ ਕੇ ਮੁੜ ਗਏ, ਸਾਡੀਆਂ ਸੜਕਾਂ ਤੇ ਆਂਦੇ ਘੱਟਾ ਵੇਖ ਲਓ। ਇਹ ਤਾਂ ਆਂਦੇ ਨਾ ਰਿਪੇਅਰ ਬੜੀ ਕਰਤੀ ਆ, ਰਿਪੇਅਰ ਕੋਈ ਨਹੀਂ ਕੀਤੀ, ਲੋਕਾਂ ਦੀ ਰਿਪੇਅਰ ਜ਼ਰੂਰ ਹੋ ਗਈ ਜੇ।
ਕਹਿੰਦੇ ਜਿੱਥੋਂ ਤੁਸੀਂ ਅ, ਚੋਣ ਲੜ ਰਹੇ ਹੋ ਉਸ ਏਰੀਏ 'ਚ ਤਾਂ ਤੁਹਾਡੀ ਇਹ ਤੂਤੀ ਬੜੀ ਬੋਲਦੀ ਵੀ ਸੜਕਾਂ ਵਾਲੇ ਤਾਂ ਇਹ ਸੜਕਾਂ ਵਾਲੇ ਨੇ, ਤੁਹਾਡਾ ਨਾਂ ਲੈਂਦੇ ਵੀ ਸੜਕਾਂ ਬਣਾਉਣ ਵਾਲੇ ਸਤਨਾਮ ਸਿੰਘ ਨੇ, ਸਭ ਤੋਂ ਵੱਧ ਸੜਕਾਂ ਏਰੀਏ 'ਚ ਬਣਾਉਣ ਵਾਲੀ। ਇਹ ਗੱਲ ਹੈਗੀ ਆ ਕੋਈ ਇਹੋ ਜਿਹੀ ਸੜਕਾਂ ਬਣਾਉਣ ਵਾਲੀ?
ਬਿਲਕੁਲ ਸੁੱਖ ਜੀ, ਲੋਕ ਜਿਹੜੀ ਗੱਲ ਕਰਦੇ ਹੁੰਦੇ ਨਾ ਉਹ ਬਿਲਕੁਲ ਸੱਚੀ ਹੁੰਦੀ। ਲੋਕਾਂ ਦੇ ਮੂੰਹੋਂ ਇੱਕ ਸ਼ਬਦ ਜਿਹੜਾ ਨਿਕਲਿਆ ਨਾ ਉਹ ਬਿਲਕੁਲ ਸੱਚਾ ਹੁੰਦਾ। ਇਹ ਸਾਡੇ ਵਰਗਿਆਂ ਨੂੰ ਜਿਹੜੇ ਸਿਆਸੀ ਬੰਦੇ ਉਹਨਾਂ ਨੂੰ ਭੁਲੇਖਾ ਹੁੰਦਾ। ਦਈਆ ਸਾਹਿਬ ਨੂੰ ਤਾਂ ਪਹਿਲਾਂ ਆਪਦੀ ਟੀਮ ਹੀ ਇੱਕ ਨਾ ਪੂਰੀ ਨਿਗਾਹ ਮਾਰ ਲੈਣੀ ਚਾਹੀਦੀ ਆ, ਕਿੰਨੀ ਟੀਮ ਉਹਨਾਂ ਨੂੰ ਬੈਠੀ ਆ, ਕਿੰਨੇ ਬੰਦਿਆਂ ਨੂੰ ਉਹ ਕਿੰਨੇ ਲੁੱਟਦੇ ਰੋਜ਼ ਪੈਨਸ਼ਨਾਂ ਲਵਾਉਣ ਦੇ ਪੈਸੇ, ਕੋਠਿਆਂ 'ਚੋਂ ਪੈਸੇ, ਲਾਇਸੈਂਸ ਬਣਾਉਣ ਦੇ ਪੈਸੇ, ਮੈਂ ਕੀ ਕੀ ਦੱਸਾਂ ਯਾਰ, ਲੋਕੀ ਬੜਾ ਕੁਝ ਦੱਸਦੇ ਆ। ਸਾਡੇ ਕੋਲ ਸਮਾਂ ਥੋੜ੍ਹਾ ਹੁੰਦਾ, ਸੁਣਨ ਦਾ ਸਮਾਂ ਨਹੀਂ। ਮੈਂ ਸਤਾਰਾਂ ਤਰੀਕ ਤੋਂ ਬਾਅਦ ਹੀ ਤੁਹਾਡੇ ਕੋਲ ਆਵਾਂਗੇ, ਚਾਹ ਪੀਵਾਂਗੇ, ਨਾਲੇ ਗੱਲਾਂ ਸੁਣਾਂਗੇ। ਬਾਕੀ ਜਿਹੜਾ ਵਿਕਾਸ ਤਾਂ ਤੁਹਾਨੂੰ ਪਤਾ ਹੀ, ਬਾਪੂ ਜੀ ਨੇ ਕਿਸਾਨਾਂ ਲਈ ਮੰਡੀਆਂ ਬਣਾਈਆਂ। ਡੇਢ ਸਾਲ ਦਾ ਸਮਾਂ ਕੈਪਟਨ ਸਰਕਾਰ ਨੇ ਦਿੱਤਾ ਸੀ, ਦੋ ਹਜ਼ਾਰ ਦੋ ਵਾਲੀ ਸਰਕਾਰ ਨੇ। ਡੇਢ ਸਾਲ ਚ ਅਸੀਂ ਹਨੇਰੀ ਲਿਆਤੀ, ਦੋਵੇਂ ਪਿਓ ਪੁੱਤਾਂ ਹੀ ਸੁੱਤੇ ਨਹੀਂ ਗੇ ਜਿੰਨਾ ਚਿਰ ਅਸੀਂ ਵਿਕਾਸ ਦੇ ਕੰਮ ਨਹੀਂ ਕਰਾ ਲਏ। ਚੌਦਾਂ ਮੰਡੀਆਂ ਬਣਾਉਣੀਆਂ ਡੇਢ ਸਾਲ ਦੇ ਵਿੱਚ ਬੜਾ ਇੱਕ ਵੱਡਾ ਕੰਮ ਹੁੰਦਾ, ਕਿਸਾਨਾਂ ਦੀ ਸਹੂਲਤ ਦੇਣਾ, ਡੇਢ ਕਿਲੋਮੀਟਰ ਦੇ ਮਾਲ ਲੈ ਕੇ ਜਾਂਦੇ ਆ। ਸੜਕਾਂ ਬਣਾਈਆਂ ਨੌਂ ਕਿਲੋਮੀਟਰ, ਕੱਡੇ ਵੱਡੇ ਵੱਡੇ MLA ਤੋਂ। MLA ਸਾਹਿਬ ਮੈਨੂੰ ਦੱਸ ਦੇਣ ਆਪਦੇ ਵੀ ਚਾਰ ਸਾਲ ਦੇ ਵਿੱਚ ਕਿਸੇ ਪੱਥਰ ਨਵੀਂ ਦਾ ਸੜਕ ਰੱਖਿਆ ਹੈ। ਜੇ ਰੱਖਿਆ ਤਾਂ ਉਹਨਾਂ ਰਿਪੇਅਰ ਵਾਲੀ ਸੜਕ ਦਾ ਰੱਖਿਆ ਹੈ, ਜਾਂ ਰਿਪੇਅਰ ਸਕੂਲਾਂ ਨੂੰ ਪੂ- ਕੂਚੀ ਮਾਰ ਕੇ ਐਮੀਨੈਂਸ ਬਣਾਏ ਉਹਨਾਂ ਨੇ। ਇਹ ਗੱਲਾਂ ਨਹੀਂ ਹੈਗੀਆਂ, ਲੋਕ ਵਿਕਾਸ ਚਾਹੁੰਦੇ ਆ। ਅੱਜ ਉਹਦਾ ਮੂੰਹ ਤੋੜਮਾ ਜਵਾਬ ਦੇਣ ਲਈ ਲੋਕ ਤਿਆਰ ਨੇ, ਬਿਲਕੁਲ ਤਿਆਰ ਜੇ।
ਪਰ ਉਹ ਤਾਂ ਅੱਗੋਂ ਚੁਟਕੀਆਂ ਮਾਰ ਰਿਹਾ ਕਿ ਮਤਲਬ ਦੋ ਘੰਟੇ ਦੀ ਗੇਮ ਆ ਬਸ, ਤੇ ਤੁਸੀਂ ਇਹ ਗੱਲ ਕਹਿ ਰਹੇ ਹੋ।
ਉਹ ਤਾਂ MLA ਸਾਹਿਬ ਨੇ ਪਤਾ ਨਹੀਂ ਕਿਹੜੇ ਸੋਚ ਨਾਲ ਬਣਾਤੀ ਆ, ਉਹਨੂੰ ਪਤਾ ਨਹੀਂ ਕੀ ਅੰਦਰ ਦਿਲ 'ਚ ਸੀ ਉਹਦੇ ਵੀ ਮੈਂ ਕਾਗਜ਼ ਰਿਜੈਕਟ ਕਰਾ ਕੇ। ਜਿਵੇਂ ਸੁਰਿੰਦਰ ਸਾਡਾ ਵੀਰ ਭੁੱਲਰ ਆ, ਸਾਰੀਆਂ ਫਾਈਲਾਂ ਮੈਂ ਆਪਦੇ ਹੱਥੀਂ ਚੈੱਕ ਕੀਤੀਆਂ, ਇੱਕ ਵੀ ਕਮੀ ਹੋਵੇ ਤੇ ਉਹਨੂੰ ਪ੍ਰੋਜੈਕਟ ਜਿਹੜਾ ਹੈਗਾ ਸੀ ਆਰਓ, ਉਹਨੂੰ ਆ ਕੱਢ ਕੇ ਵਿਖਾ ਦੇ। ਪਨੀ ਇਹਦੀ ਕਿਵੇਂ ਧੱਕੇ ਨਾਲ ਵਿੱਚੋਂ ਕਾਗਜ਼ ਕੱਢ ਕੇ ਜਾਂ ਪੇਜ ਮਾਰਕਿੰਗ ਹੋਈ, ਪਰ ਅਸੀਂ ਕੋਰਟ ਕੇਸ ਕਰਤਾ, ਅਸੀਂ ਜਿੱਤ ਕੇ ਆਵਾਂਗੇ। ਪਹਿਲੀ ਗੱਲ ਤੇ ਹੋਣੀ ਸ਼ਾਇਦ ਇਹਦੇ ਬਲਾਕ ਜਿਹੜੀ ਸੰਮਤੀ ਆਉਂਦਾ ਦੁਬਾਰਾ ਇਲੈਕਸ਼ਨ ਹੋਵੇ, ਨਹੀਂ ਤਾਂ ਅਸੀਂ ਉਹਨੂੰ ਅਰ- ਜਿਹੜਾ ਆਰਓ ਆ ਨਾ, ਉਹਨੂੰ ਰਾਹ ਪਾਵਾਂਗੇ ਪੂਰਾ। ਇਹ ਸਾਨੂੰ ਅਸੀਂ ਲਿਹਾਜ਼ ਨਹੀਂ ਕਰਾਂਗੇ ਬਿਲਕੁਲ। ਕਈ ਨਾਲ ਲਿਹਾਜ਼ ਕਰਨਾ ਪੈਂਦਾ, ਇਹਦੇ ਤੇ ਲਿਹਾਜ਼ ਨਹੀਂ ਹੋਊਗਾ। ਅੱਜ ਜਿੰਨਾ ਵੋਟਾਂ ਨੂੰ ਵਾਂਝੇ ਕੀਤਾ ਹੈ, ਉਹਨਾਂ ਦੀ ਜਿਹੜੀ ਜਿਹੜੀ ਆ ਵੋਟ ਆ, ਉਹਨੂੰ ਵਾਂਝੇ ਕੀਤਾ। ਹੋ ਸਕਦੇ ਸਾਡੇ ਸਰਦਾਰ ਭਜਨ ਸੋਹਣੀ ਖੜੇ ਆ ਸਾਰੇ, ਇਹਨਾਂ ਨੇ ਪੰਜੇ ਤੋਂ ਸਿਵਾ ਜਿਹੜੀ ਪੰਜੇ ਤੋਂ ਸਿਵਾ ਵੋਟ ਨਾ ਪਾਉਣੀ ਹੋਵੇ, ਮਜਬੂਰੀ ਬਸ ਹੋ ਸਕਦਾ ਇਹਨਾਂ ਨੂੰ ਵੋਟ ਕਿਸੇ ਹੋਰ ਨੂੰ ਪਾਉਣੀ ਪੈ ਜਾਏ, ਯਾਦ ਨੂੰ ਪਾਉਣੀ ਪੈ ਜਾਏ ਕਿਸੇ ਨੂੰ, ਪਰ ਇਹ ਜਿਹੜਾ ਅਧਿਕਾਰ ਵੋਟ ਦਾ ਨਾ ਦਈਆ ਸਾਨੂੰ ਨਹੀਂ ਖੋਣਾ ਚਾਹੀਦਾ। ਸਭ ਨੂੰ ਆਉਣ ਦੇਣ ਦਾ ਮੈਦਾਨ 'ਚ। ਵੋਟ ਅਸੀਂ ਕਿਸੇ ਨੂੰ ਧੱਕੇ ਨਾਲ ਨਹੀਂ ਲੈਣੀ, ਪਿਆਰ ਨਾਲ ਲੈਣੀ ਆ। ਨਾ ਕਿਸੇ ਨਾਲ ਲੜਾਈ ਝਗੜਾ ਕਰਨਾ, ਨਾ ਕਿਸੇ ਨੂੰ ਦਾਬਾ ਮਾਰੂ ਸੁਨਾਮ। ਅੱਜ ਅਸੀਂ ਬੰਦੇ ਸ਼ਾਮਲ ਕਰਦੇ ਰਹੇ ਸੁੱਖ ਜੀ, ਬੰਦੇ ਸ਼ਾਮਲ ਹੋਏ ਆ ਬਹੁਤ ਬੰਦੇ, ਪਰਿਵਾਰ ਸਾਡੇ ਤਾਂ ਅੱਜ ਘੱਟੋ ਘੱਟ ਤੀਹ ਚਾਲੀ ਪਰਿਵਾਰ ਸਾਡੇ ਨਾਲ ਸ਼ਾਮਲ ਹੋਏ ਆ, ਜਿਹੜੇ ਝਾੜੂ ਛੱਡ ਕੇ, ਕੋਈ ਇੱਕ ਅੱਧਾ ਪਰਿਵਾਰ ਅਕਾਲੀ ਦਲ ਦਾ ਹੋਊਗਾ, ਸਾਰੇ ਝਾੜੂ ਛੱਡ ਕੇ ਆਏ ਆ। ਉਹਨਾਂ ਨੂੰ ਮੈਂ ਮੈਕ 'ਚ ਕਹਿ ਕੇ ਕਿਹਾ ਸੀ, ਮੈਂ ਕਿਹਾ ਭਰਾਓ, ਧੱਕੇ ਨਾਲ ਨਹੀਂ ਅਸੀਂ ਕਿਸੇ ਦੇ ਵੀ ਸਰੋਪਾ ਪਾਉਣਾ, ਜਿੰਨੇ ਪਾਉਣਾ ਆਪਦੀ ਮਰਜ਼ੀ ਨਾਲ ਪਾਓ ਤੇ ਇੱਧਰ ਹੋ ਜਾਓ। ਇਹ ਨਾ ਕੋਈ ਕਹਦੇ ਵੀ ਭਲਕੇ ਉੱਠ ਕੇ ਕੋਈ ਪੱਤਰਕਾਰ ਆ ਆਪਦਾ ਮੈਕ ਅੱਗੇ ਕਰੇ, ਤੁਸੀਂ ਕਹਦੇ ਸਾਡੇ ਨਾਲ ਧੱਕੇ ਨਾਲ ਪਾ ਗਏ ਆ। ਬਿਲਕੁਲ ਉਹਨਾਂ ਆਪਦੀ ਖੁਸ਼ੀ ਨਾਲ ਪਾਏ ਆ। ਭੈਣ ਬਲਜੀਤ ਕੌਰ ਮੇਰੇ ਨਾਲ ਸੀ, ਉਹਨਾਂ ਨੂੰ ਵੀ ਪਤਾ ਹੈ, ਖੁਸ਼ੀ ਨਾਲ ਪਵਾਏ ਆ, ਖੁਸ਼ੀ ਨਾਲ ਹੀ ਉਹਨਾਂ ਨੂੰ ਰੱਖਾਂਗੇ, ਖੁਸ਼ ਹੀ ਰਹਿਣਗੇ, ਅੱਗੇ ਰਹਿਣਗੇ।
ਹੂੰ ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ, ਦੋ MLA, ਇਹ ਪਿਛਲਾ MLA ਵੀ ਇੱਥੋਂ ਦਾ ਹੀ ਤੁਹਾਡੇ ਪਿੰਡ ਦਾ, ਹੁਣ ਵਾਲਾ MLA ਵੀ ਤੁਹਾਡੇ ਪਿੰਡ ਦਾ, ਕੀ ਮਤਲਬ ਹੈਗਾ ਕੁਝ ਕੀਤਾ ਕਿ ਨਹੀਂ?
ਵੇਖੋ ਜੀ, ਪਿਛਲੇ MLA ਦਾ ਕੁਝ ਕੀਤਾ ਹੈ ਤੇ ਪਹਿਲਾਂ ਦਈਏ ਦੀਆਂ ਸੜਕਾਂ ਸਾਡੇ ਪਿੰਡ ਦੀਆਂ ਵੇਖ ਲਓ, ਕਿਸੇ ਦੀ ਜ਼ਿਆਦਾ ਜ਼ੋਰ ਲਾ ਜਾਣ ਦੀ ਲੋੜ ਹੀ ਨਹੀਂ। ਇੱਥੇ ਸਾਡੇ ਦਈਏ ਦੇ ਪਿੰਡ ਦੀਆਂ ਸੜਕਾਂ, ਸਾਡਾ ਪਿੰਡ ਦਾ ਹੀ ਦਈਆ ਹੈ, ਇਹੋ ਹੀ ਸੜਕਾਂ ਵੇਖ ਲਓ ਕੀ ਹਾਲ ਹੋ ਰਿਹਾ।
ਤੇ ਇਹ ਬਾਕੀ ਜਵਾਬ ਦੂਜਾ ਪੁੱਛ ਲਓ, ਮੈਂ ਤਾਂ ਬਜ਼ੁਰਗ ਬੰਦਾ, ਜਿੰਨੀ ਕਿ ਮੈਂ ਜਾਣਦਾ ਇਹੋ ਗੱਲ ਜਾਣਦਾ ਵੀ ਇਹਨੂੰ ਦਈਏ ਨੂੰ ਆਖਦੇ ਵੀ ਤੂੰ ਆਪਦੀਆਂ ਪਿੰਡ ਦੀਆਂ ਸੜਕਾਂ ਵਿਖਾ ਦੇ, ਬਾਕੀ ਹਿੰਦੁਸਤਾਨ ਪੰਜਾਬ ਦੀਆਂ ਜ- ਸਾਡੀ ਗੱਲਾਂ ਹੀ ਛੱਡ ਦਿਓ, ਤੁਸੀਂ ਘਰ ਦੀਆਂ ਵਿਖਾ ਦਿਓ।
ਮਤਲਬ ਉਹ ਗੱਲ ਹੋਈ ਵੀ ਪਹਿਲਾਂ ਆਪਦੀ ਪੀੜ੍ਹੀ ਥੱਲੇ ਹੈ ਸੋਟੇ ਵਾਲੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਇੱਥੋਂ ਦਾ ਤਾਂ ਉਹਦਾ ਘਰ ਨਹੀਂ ਸਵਾਰਾ, ਸਾਡਾ ਕਿੱਥੋਂ ਸਵਾਰੂਗਾ? ਅਸੀਂ ਤਾਂ ਦੁਖੀ ਆ, ਵੋਟਾਂ ਪਾ ਬੈਠੇ ਆ, ਅੱਜ ਪਛਤਾਉਣੇ ਪਏ ਆ ਤੇ ਗਾਂਹ ਪਛਤਾਈ ਜਾਵਾਂਗੇ, ਜਿੰਨਾ ਸਾਲ ਰਹਿ ਗਿਆ ਉਹ ਪਛਤਾਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਹਾਲਾਤ ਨੇ ਇੱਥੋਂ ਦੇ ਜੀ?
ਇਹੋ ਹੀ ਹਾਲ ਹੈ ਜੀ ਇੱਥੋਂ ਦੇ ਹਿਸਾਬ ਨਾਲ। ਕੰਮ ਦੋਵੇਂ MLA ਨੇ ਜਿਹੜਾ ਕਰਨਾ ਸੀ ਉਹਦਾ ਕਰਤਾ।
ਹੂੰ ਕੀ ਕਰਤਾ?
ਕੀ ਕਰਤਾ, ਉਹਨਾਂ ਨੇ ਵੀ ਹਿਸਾਬ ਨਾਲ ਆਪਦਾ ਇੱਕ ਢਿੱਡ ਭਰਿਆ ਤੇ ਇਹਨੇ ਵੀ ਆਪਦਾ ਢਿੱਡ ਭਰ ਲਿਆ।
ਤੇ ਜਨਤਾ?
ਤੇ ਜਨਤਾ ਦੁਖੀ ਦੀ ਦੁਖੀ। ਹਾਂ, ਹੁਣ ਹਿਸਾਬ ਨਾਲ ਆ ਤੁਸੀਂ ਪਿੰਡ ਦਾ ਗੇੜਾ ਕੱਢ ਹੀ ਲਿਆ ਵੀ ਕਿੰਨੇ ਕੁ ਸੜਕ ਬਣੀ ਆ, ਕਿੰਨਾ ਕੁ ਇੱਧਰ ਨੂੰ ਨਵੇਂ ਪੂਰਬ ਨੂੰ ਤੁਰ ਜਾ ਜੇ ਵੇਖ ਲਿਆ ਜੇ ਕਿੰਨੀ ਕੁ ਸਾਫ਼ ਆ।
ਔਰ ਮੈਨੂੰ ਲੱਗਦਾ ਜਿੱਧਰਲੇ ਪਾਸੇ MLA ਦੇ ਘਰ ਆ, ਉਧਰੋਂ ਹੀ ਜ਼ਿਆਦਾ ਖਰਾਬ ਆ।
ਉਧਰੋਂ ਜ਼ਿਆਦਾ ਖਰਾਬ ਆ, ਬਾ ਟੋਏ ਵੀ ਤੇ ਪਾਣੀ ਵੀ ਉਧਰ ਹੀ ਖੜਾ।
ਆਪਦੀ ਕਿਉਂ ਨਹੀਂ ਬਣਾ ਸਕੇ? ਕੀ ਚੱਕਰ ਕੀ ਬਣਿਆ? ਆਪਦੀ ਤਾਂ ਬੰਦਾ ਬਣਾਉਂਦਾ ਹੀ ਆ। ਮੰਨ ਲਓ ਜਿਵੇਂ ਕਹਿੰਦੇ ਵੀ ਸਰਪੰਚ ਵੀ ਬਣੇ, ਕਹਿੰਦਾ ਵੀ ਮੈਂ ਪਹਿਲਾਂ ਲੋਕਟਾਲ ਆਪਦੀ ਗਲੀ ਚ ਲਾਉਣੀ, ਤੇ ਸੜਕ ਆਪਦੀ ਕਿਉਂ ਨਹੀਂ ਬਣਾ ਪਾਈ? ਦੋ MLA ਦਸ ਸਾਲ ਹੋ ਚੱਲੇ ਆ।
ਤੋ ਦਸ ਸਾਲ ਹੋ ਚੱਲੇ ਆ, ਜੇ ਆਪਦਾ ਢਿੱਡ ਭਰੂਗਾ ਤੇ ਗਾਂਹ ਮਤਲਬ ਕਿ ਜਨਤਾ ਲਈ ਵੀ ਬਣਾ ਕੇ ਦੇਣਗੇ, ਜੇ ਆਪਦਾ ਹੀ ਨਾ ਭਰਿਆ ਤੇ ਦੂਜਿਆਂ ਦੀ ਕਿੱਥੋਂ ਬਣਾ ਦੇਣਗੇ?
ਇਹ ਤਾਂ ਨਹੀਂ ਕਿਤੇ ਕੋਠੀਆਂ ਕੱਟੀਆਂ ਪਾਸੇ ਪਾਈ ਬੈਠੇ ਵੀ ਜਦੋਂ ਪੰਜ ਸਾਲ ਪੂਰੇ ਹੋ ਗਏ ਤੇ ਉਸ ਤੋਂ ਬਾਅਦ ਕਿਤੇ ਹੋਰ ਚੱਲੀਏ।
ਇਹ ਤਾਂ ਇਹ ਤਾਂ ਮਾਲਕ ਹੀ ਜਾਣਦਾ ਹੁਣ ਬਈ ਪਾਸੇ ਪਾਈ ਬੈਠੇ ਕਿ ਕੀ ਆ। ਅਸੀਂ ਤਾਂ ਇੱਥੋਂ ਦਾ ਹੀ ਵੇਖਣਾ ਵੀ ਇੱਥੇ ਤਾਂ ਸਾਨੂੰ ਉਵੇਂ ਦਿੰਦਾ ਪਿਆ ਨਾ।
ਹੂੰ
ਸਾਹਮਣੇ ਤਾਂ ਅਗਲਾ ਉਸ ਹਿਸਾਬ ਨਾਲ ਹੀ ਰਹਿੰਦਾ, ਪਾਸੇ ਜੋ ਮਰਜ਼ੀ ਕਰੀ ਜਾਵੇ।
ਜਿਹੜੇ ਸੱਚ ਦੀ ਗੱਲ।
ਹਾਂ।
ਬਿਲਕੁਲ।
ਹਾਂਜੀ।
ਅਮ ਆਸ਼ੂ ਜੀ, ਅੱਜ ਉਸ MLA ਦੇ ਪਿੰਡ ਖੜੇ ਹੋ ਜਿਹੜਾ ਮੌਜੂਦਾ ਵੀ ਆ ਤੇ ਇੱਕ ਪਹਿਲਾਂ ਅ, ਸਾਬਕਾ ਵੀ ਹੋ ਚੁੱਕੇ ਨੇ, ਤੇ ਚਰਚਾ ਤੁਸੀਂ ਵੀ ਸੁਣ ਲਈ ਆ, ਤੁਸੀਂ ਵੀ ਲੰਘ ਕੇ ਆਏ ਹੋ, ਕੀ ਹਾਲਾਤ ਨੇ ਉੱਥੋਂ ਦੇ?
ਹਾਲਾਤ ਦੇਖੋ, ਉਹਦਾ ਉਹਦਾ ਕਸੂਰ ਨਹੀਂ ਹੈ, ਕਿਉਂਕਿ ਜਦੋਂ ਇਨਸਾਨ ਜਿੱਤ ਜਾਂਦਾ ਨਾ ਜੀ, ਮੁੜ ਕੇ ਉਹਨੂੰ ਪਤਾ ਨਹੀਂ ਚੱਲਦਾ, ਉਹ ਜ਼ਮੀਨ ਤੇ ਪੈਰ ਲਾਉਂਦਾ ਹੀ ਨਹੀਂ। ਹੁਣ MLA ਸਾਹਿਬ ਕਦੀ ਆਪਦੇ ਘਰ ਤੋਂ ਬਾਹਰ ਨਿਕਲੇ ਹੋਣ ਤਾਂ ਪਤਾ ਲੱਗੇ, ਉੱਥੋਂ ਹੀ ਗੱਡੀ 'ਚ ਬਹਿ ਜਾਂਦੇ ਨੇ ਤੇ ਨਿਕਲ ਜਾਂਦੇ ਨੇ। ਜਦੋਂ ਪਿੰਡ 'ਚ ਕਦੀ ਜਾਣਾ ਹੀ ਨਹੀਂ, ਕਿਸੇ ਨੂੰ ਮਿਲਣਾ ਹੀ ਨਹੀਂ, ਮੈਂ ਨਹੀਂ ਮੰਨਦਾ ਵੀ ਚਾਰ ਸਾਲਾਂ 'ਚ ਕਿਸੇ ਪਿੰਡ ਦੇ ਗੁਆਂਢੀ ਦੇ ਘਰੇ ਵੀ ਗਏ ਹੋਣਗੇ ਉਹ, ਤੇ ਪਿੰਡ ਦਾ ਉਹਨੂੰ ਕਿੱਥੋਂ ਪਤਾ ਚੱਲਣਾ? ਨਾਲੇ ਜਿਵੇਂ ਦੀ ਕੋਕੋ ਉਵੇਂ ਕੋਕੋ ਦੇ ਬੱਚੇ ਹੁੰਦੇ ਆ। ਇਹਨਾਂ ਨੇ ਵਿਕਾਸ ਤਾਂ ਛਿੱਕੇ ਟੰਗ ਕੇ ਰੱਖਤਾ। ਜਿਹੜੀ ਸਰਕਾਰ ਅ, ਵਿਕਾਸ ਦੇ ਨਾਮ ਤੇ ਆਈ ਸੀਗੀ, ਤੁਹਾਨੂੰ ਮੈਂ ਧਿਆਨ ਚ ਲਿਆ ਦਿਆਂ, ਕੱਲ੍ਹ ਹੀ ਮੇਰੇ ਖਿਆਲ ਦੇ ਨਾਲ ਜਿਹੜੇ ਸਿਵਲ ਹਸਪੀਟਲ ਦੇ ਕਰਮਚਾਰੀ ਹੈ, ਵੱਖ-ਵੱਖ ਅਧਿਕਾਰੀਆਂ ਨੇ ਬਹੁਤ ਵੱਡੇ ਪੱਧਰ ਤੇ ਇੱਕ ਧਰਨਾ ਲਗਾਇਆ। ਉਹਦਾ ਰੀਜ਼ਨ ਇਹ ਸੀ ਵੀ ਚਾਰ ਤੋਂ ਪੰਜ ਹਸਪੀਟਲ ਇਹ ਠੇਕੇ ਤੇ ਕਰ ਰਹੇ ਆ। ਸੋ ਮੈਨੂੰ ਇੱਕ ਗੱਲ ਦਾ ਤੁਸੀਂ ਜਵਾਬ ਦਿਓ ਵੀ ਇਹ ਸਰਕਾਰੀ ਹਸਪੀਟਲ ਗਰੀਬ ਬੰਦੇ ਉਹ ਕਿੱਥੇ ਜਾਣਗੇ? ਮੇਰੇ ਵੀ ਹਸਪੀਟਲਸ ਨੇ, ਮੈਂ ਮੈਂ ਵੀ ਕੰਮ ਕਰ ਰਿਹਾ, ਮੇਰਾ ਵੀ ਮੈਂ ਵੀ ਮੈਂ ਵੀ ਡਾਕਟਰੀ ਪੇਸ਼ੇ ਵਿੱਚ ਆ, ਪਰ ਡਾਕਟਰ ਦੀ ਸੈਲਰੀਆਂ ਅਫੋਰਡ ਕਰਨੀਆਂ ਬਹੁਤ ਔਖੀਆਂ, ਚਾਰ ਚਾਰ ਪੰਜ ਪੰਜ ਲੱਖ ਤਾਂ ਸੈਲਰੀਆਂ ਮਹੀਨੇ ਦੀਆਂ। ਸੋ ਪ੍ਰਾਈਵੇਟ ਵਿੱਚ ਆਮ ਬੰਦਾ ਇਲਾਜ ਨਹੀਂ ਕਰਵਾ ਸਕਦਾ, ਮੈਂ ਇਸ ਗੱਲ ਨੂੰ ਖੁਦ ਕਹਿਣਾ। ਲੇਕਿਨ ਪ੍ਰੋਬਲਮ ਇਸ ਗੱਲ ਦੀ, ਜੇ ਸਰਕਾਰ ਹੀ ਇਸ ਤਰੀਕੇ ਦਾ ਕੰਮ ਕਰੇਗੀ ਤੇ ਫਿਰ ਲੋਕ ਕਿੱਥੇ ਜਾਣਗੇ, ਗਰੀਬ ਬੰਦੇ ਕਿੱਥੇ ਜਾਣਗੇ? ਸੋ ਗਵਰਨਮੈਂਟ, ਇਹ ਸਰਕਾਰ ਇਹ ਕਹਿ ਕੇ ਆਈ ਸੀ ਅਸੀਂ ਗਰੀਬਾਂ ਦਾ ਬਣਦਾ ਹੱਕ ਦਿਆਂਗੇ, ਗਰੀਬਾਂ ਦੇ ਨਾਲ ਖੜਾਂਗੇ। ਇਹ ਸਰਕਾਰ ਨੇ ਤਾਂ ਨੌਕਰੀਆਂ ਦੇਣੀਆਂ ਸੀ ਤੇ ਇਹਨਾਂ ਨੌਕਰੀਆਂ ਛਿੱਕੇ ਟੰਗਤੀਆਂ। ਜੇ ਉਹ ਕੋਈ ਇੱਦਾਂ ਦੀ ਗੱਲ ਬਣਦੀ ਹੈ, ਕਿੰਨੇ ਹਜ਼ਾਰ ਬੱਚੇ ਉੱਥੋਂ ਬੇਰੁਜ਼ਗਾਰ ਹੋਣਗੇ, ਕਿੰਨੇ ਲੋਕ ਬੇਰੁਜ਼ਗਾਰ ਹੋ ਜਾਣਗੇ। ਸੋ ਇਸ ਕਰਕੇ ਮੈਂ ਸਮਝਦਾ ਸਰਕਾਰ ਦੀ ਪਾਲਿਸੀ ਫੇਲ ਹੈ। ਜੇ ਸਰਕਾਰ ਦੀ ਕੋਈ ਸਟ੍ਰੈਟਜੀ ਨਹੀਂ ਬਣਾ ਪਈ ਤੇ MLA ਵੀ ਫੇਲ ਨੇ। ਇਹਨਾਂ ਨੇ ਕੋਈ ਚੰਗੀ ਐਡਮਿਨਿਸਟ੍ਰੇਸ਼ਨ ਨਹੀਂ ਕੀਤੀ, ਕੋਈ ਵਰਕਰ ਨਹੀਂ ਸੈੱਟ ਕੀਤੇ, ਕਿਸੇ ਵਰਕਰ ਨਾਲ ਬੈਠ ਕੇ ਕੋਈ ਪਲੈਨਿੰਗ ਨਹੀਂ ਕੀਤੀ। ਬੰਦਾ ਮੀਟਿੰਗਸ ਲੈਂਦਾ ਹੈ, ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰਦਾ, ਆਪਦੇ ਐਸਐਚਓਸ ਨੂੰ ਬੁਲਾਉਂਦਾ ਹੈ, ਅਲਰਟ ਕਰਦਾ ਹੈ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ, ਇਸ ਪੰਜ ਕਿਲੋਮੀਟਰ ਦੇ ਟੈਰੀਟਰੀ ਸਭ ਨਾਲੋਂ ਵੱਧ ਨਸ਼ਾ ਵਿਕਦਾ। ਫਿਰੋਜ਼ਪੁਰ ਜ਼ੋਨ 'ਚ ਤੁਸੀਂ ਬਾਰ-ਬਾਰ ਦੇਖਿਆ ਹੋਊਗਾ, ਕਈ ਵਾਰੀ ਕਈ ਬੰਦਿਆਂ ਨੇ ਉੱਠ ਕੇ ਮੁੱਦੇ ਨੂੰ ਉਛਾਲਿਆ ਕਿ ਨਸ਼ਾ ਬਹੁਤ ਹੈ। ਠੀਕ ਹੈ, ਗਵਰਨਮੈਂਟ ਪਾਲਿਸੀਜ਼ ਬਣਾਉਣ ਦੀ ਕੋਸ਼ਿਸ਼ ਕਰਦੀ, ਲੇਕਿਨ MLA ਨੇ ਇਸ ਗੱਲ ਨੂੰ ਕਮਾਂਡ ਕਰਨਾ ਹੁੰਦਾ, ਉਹਦਾ ਕੰਮ ਹੁੰਦਾ MLA ਦਾ। MLA ਦਾ ਕੰਮ ਨਹੀਂ ਹੁੰਦਾ ਵੀ ਪਹੁੰਚੇ ਚੱਕੇ ਤੱਕ ਕਿਤੇ ਪਾਣੀ 'ਚ ਵੜ ਗਏ। MLA ਨੇ ਐਡਮਿਨਿਸਟ੍ਰੇਸ਼ਨ ਨਾਲ ਬੈਠ ਕੇ ਪਲਾਨਸ ਕਰਨੇ ਹੁੰਦੇ, ਭਾਈ ਵੀ ਤੁਸੀਂ ਕੀ ਰੋਡ ਮੈਪ ਬਣਾਏ ਆ, ਫਲੱਡ ਆ ਰਹੇ ਨੇ, MLA ਦਾ ਪਲਾਨ ਰਾਤ ਨੂੰ ਗਸ਼ਤ ਕਿੱਥੇ ਕਰਨੀ ਹੈ, ਕਿੱਥੇ ਕਿੱਥੇ ਨਸ਼ਾ ਵਿਕ ਰਿਹਾ, ਉੱਥੇ ਕੀ ਪਲੈਨਿੰਗਸ ਕਰ ਰਹੀ ਹੈ। ਸਰਕਾਰ ਕੋਈ ਚੰਗਾ ਐਕਸ਼ਨ ਲਵੇ, ਸਰਕਾਰ ਕਵੇ ਭਾਈ ਬੰਦਾ ਸਸਪੈਂਡ ਕਰ ਦਿਆਂਗੇ, ਬੰਦਾ ਬਹਾਲ ਨਹੀਂ ਹੋਊਗਾ ਜੇ ਨਸ਼ਾ ਹੈਗਾ ਤੇ ਉਸੇ ਦਾ। ਪਹਿਲਾਂ ਤੁਹਾਨੂੰ ਮੈਂ ਧਿਆਨ ਚ ਲਿਆ ਦਿਆਂ, ਠੀਕ ਹੈ, ਮੈਂ ਆਪਦੀ ਸਰਕਾਰ ਨੂੰ ਚੰਗਾ ਨਹੀਂ ਦੱਸਦਾ, ਮੈਂ ਕਹਿੰਦਾ ਪਾਰਟੀ ਵਿਸ਼ੇਸ਼ ਮਾੜੀ ਨਹੀਂ ਹੁੰਦੀ, ਉਹਦੇ 'ਚ ਕੁਝ ਬੰਦੇ ਮਾੜੇ ਹੋ ਸਕਦੇ, ਮੈਂ ਵੀ ਮਾੜਾ ਹੋ ਸਕਦਾ, ਲੋਕਾਂ ਨੇ ਮੈਨੂੰ ਵੇਖਿਆ ਤਾਂ ਹੈ ਨਹੀਂ, ਮੇਰੇ ਗੱਲਾਂ ਹੀ ਸੁਣੀਆਂ ਨਾ। ਸੋ ਇਸ ਕਰਕੇ ਸਰਕਾਰ ਕਾਂਗਰਸ ਦੀ ਸੀ, ਸਰਕਾਰ ਅਕਾਲੀ ਦਲ ਦੀ ਸੀਗੀ, ਪਰ ਲੋਕਾਂ ਨੂੰ ਮੈਨੂੰ ਲੱਗਦਾ ਨਸ਼ੇ ਦੀ ਜਿਹੜੀ ਹੋਮ ਡਿਲੀਵਰੀ ਉਹ ਘਰੇ ਤੱਕ ਹੋਣ ਲੱਗ ਪਈ। ਜਿਵੇਂ ਪੀਜ਼ਾ ਹੋਮ ਡਿਲੀਵਰੀ ਹੁੰਦਾ ਹੋਵੇ, ਨਸ਼ਾ ਹੋਮ ਡਿਲੀਵਰੀ ਹੋਣ ਲੱਗ ਪਿਆ। ਸੋ ਇਸ ਟੈਰੀਟਰੀ ਵਿੱਚ ਤੇ ਸ਼ਹਿਰ ਦੇ ਜਿੰਨਾ ਵੈਪਨ ਅਸਲਾ ਹੈ, ਹੁਣ ਸ਼ਰੇਆਮ ਬਲੋਕਾਂ ਦੇ ਵਿੱਚ ਵੈਪਨਾਂ ਦੇ ਮੇਰੇ ਖਿਆਲ ਨਾਲ ਬੈਗਾਂ ਦੇ ਬੈਗ ਆਏ। ਮੈਂ ਪਿੱਛੇ ਜੀ ਬਲਾਕ 'ਚ ਗਿਆ, ਸਤਨਾਮ ਜੀ ਨਾਲ ਸੀਗੇ, ਅਸੀਂ ਕੋਈ ਪਲਾਨ ਕਰਕੇ ਨਹੀਂ ਗਏ ਸੀਗੇ, ਅਸੀਂ ਇੱਕ ਡਿਸਕਸ ਕਰਨ ਗਏ ਸੀ, ਯਾਰ ਆ ਪੇਪਰ ਨੇ, ਅਸੀਂ ਵੀ ਚਾਹੁੰਦੇ ਹਾਂ ਵੀ ਸਾਡਾ ਭਾਈਚਾਰਾ ਖਰਾਬ ਨਾ ਹੋਵੇ, ਅਸੀਂ ਆਪਸ ਦੇ ਵਿੱਚ ਵਧੀਆ ਤਰੀਕੇ ਨਾਲ ਇੱਕ ਦੂਜੇ ਇੰਨੇ ਕੁ ਰਹੀਏ ਕਿ ਬੁਲਾਉਣ ਜੋਗੇ ਰਹਿ ਜਾਈਏ, ਅਸੀਂ ਆਪ ਦਾ ਇੰਨਾ ਮਨ ਖਰਾਬ ਨਾ ਕਰ ਲਈਏ ਇਲੈਕਸ਼ਨਾਂ ਵਿੱਚ ਵੀ ਅਸੀਂ ਕਿਸੇ ਨੇ ਇੱਕ ਦੂਸਰੇ ਦਾ ਪਿਓ ਤਾਂ ਮਾਰਿਆ ਨਹੀਂ, ਵੋਟਾਂ ਲਈ ਤੇ ਪਾਰਟੀਆਂ ਲਈ ਲੜ ਰਹੇ ਆ ਨਾ। ਸੋ ਉਹਨੂੰ ਸਤਿਕਾਰ ਤਰੀਕੇ ਨਾਲ ਵੀ ਉੱਥੇ ਮੈਂ ਤੁਹਾਨੂੰ ਦੱਸਦਾ, ਸਤਨਾਮ ਜੀ ਮੇਰੇ ਨਾਲ ਸੀਗੇ ਤੇ ਉੱਥੇ ਦਾ ਮਾਹੌਲ ਹੀ ਬਣ ਗਿਆ ਵੀ ਇੱਕ ਦੂਜੇ ਨੂੰ ਵੈਪਨ ਸਿੱਧੇ ਕਰ ਲਏ ਤੇ ਉੱਥੇ ਮਰਨ, ਮਤਲਬ ਇਹਨਾਂ ਨੂੰ ਐਕਚੁਅਲ 'ਚ ਪਤਾ ਹੀ ਨਹੀਂ, ਕੰਟਰੋਲ ਹੀ ਹੈ ਨਹੀਂ। ਇੱਕ ਬੱਚਿਆਂ ਦੇ ਹੱਥ 'ਚ ਸਿਸਟਮ ਫੜਾ ਦਿੱਤਾ ਜਿਹੜੇ ਨਾਬਾਲਗ ਨੇ। ਜਿਵੇਂ ਅੱਜ ਕੱਲ੍ਹ ਛੋਟੇ ਛੋਟੇ ਮਤਲਬ ਸਤਨਾਮ ਜੀ ਨੇ ਸਪੀਚ ਵੀ ਦੱਸਿਆ ਵੀ ਮਾਝੇ ਵਾਲੇ ਪਾਸੇ ਚੱਲੋ, ਛੋਟੇ ਛੋਟੇ ਬੱਚੇ ਥ੍ਰੈਟ ਦੇਈ ਜਾਂਦੇ ਆ ਕਿ ਜਿਹੜੇ ਜ਼ਿਮੀਂਦਾਰ ਕਿਸਾਨ ਮਿਹਨਤ ਕਰ ਰਹੇ ਨੇ, ਉਹ ਬੰਦੇ ਆਪਣੀ ਫਸਲ ਸੁੱਟ ਕੇ ਘਰੇ ਆਉਂਦੇ, ਘਰ ਪਹੁੰਚਦੇ ਨੇ ਪਹਿਲੇ ਕਿਤੇ ਰਸਤੇ ਲੁੱਟ ਲੈਂਦੇ ਆ। ਸੋ ਪੰਜਾਬ ਦੇ ਹਾਲਾਤ ਆ, ਸਰਕਾਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਬਹੁਤ ਵੱਡੇ ਫੇਲੀਅਰ 'ਚ ਆ ਇਹਨੂੰ ਕਾਬਜ ਨਾ ਕਰਨ ਦੇ 'ਚ। ਪਹਿਲਾਂ ਜਿਹੜਾ ਤੁਸੀਂ ਦੇਖੋ ਆਰਟੀਕਲਸ ਕੱਢ ਲਓ, ਮੈਂ ਤੁਹਾਨੂੰ ਛੇ ਮਹੀਨੇ ਪੁਰਾਣੇ ਐਸਪੀਡੀ ਰਣਧੀਰ ਸਾਹਿਬ ਸੀਗੇ, ਮੇਰਾ ਬਹੁਤ ਪਿਆਰ ਸੀ ਉਹਨਾਂ ਨਾਲ, ਉਹ ਆਪਰੇਸ਼ਨ ਕਾਸੋ ਚਲਾਉਂਦੇ ਸੀ, ਉਹਦੇ ਲਈ ਕਈ ਪੱਤਰਕਾਰਾਂ ਨੇ ਆਵਾਜ਼ ਚੁੱਕੀ। ਪਹਿਲਾਂ ਤੁਸੀਂ ਦੇਖਿਓ ਜਿਹੜਾ ਦੋ ਗ੍ਰਾਮ, ਪੰਜ ਗ੍ਰਾਮ, ਦਸ ਗ੍ਰਾਮ, ਸੱਤ ਗ੍ਰਾਮ ਮਿਲਦਾ ਹੁੰਦਾ ਸੀਗਾ, ਇਹ ਇੰਨਾ ਮਾਤਰਾ 'ਚ ਨਸ਼ਾ ਕਿਵੇਂ ਹੋਣ ਲੱਗ ਪਿਆ? ਜਾਂ ਤਾਂ ਪਹਿਲਾਂ ਨਹੀਂ ਵਾਚ ਕੀਤਾ ਗਿਆ ਤੇ ਜਾਂ ਹੁਣ ਵੱਧ ਗਿਆ, ਤੇ ਜੇ ਵੱਧ ਗਿਆ ਫਿਰ ਇਹਦੀ ਕਿਹਦੀ ਦੇਣ ਹੈ? ਸਰਕਾਰ ਕੀ ਦੇਖ ਰਹੀ ਹੈ? ਇਹ ਨਕਸ਼ਾ ਮੰਨ ਲਓ ਕਿਲੋਆਂ ਦੇ ਹਿਸਾਬ ਨਾਲ ਆ ਰਿਹਾ ਤੇ ਇਹਦਾ ਜਿਹੜਾ ਪੈਸਾ ਫੰਡ ਉਹ ਕਿਵੇਂ ਜਾ ਰਿਹਾ ਪਾਕਿਸਤਾਨ ਦੇ ਵਿੱਚ? ਇਹ ਬਹੁਤ ਵੱਡਾ ਸਵਾਲ ਹੈ। ਗਵਰਨਮੈਂਟ ਜੇ ਪਾਲਿਸੀ ਬਣਾਵੇ, ਅਗਰ ਕਿਸੇ ਆਫੀਸਰ ਦਾ ਫੋਨ ਗਵਾਚ ਜੇ, ਕਿਸੇ ਦਾ ਪੈਸਾ ਦੋ ਨੰਬਰ ਦਾ ਕਿਤੇ ਪੈ ਜੇ, ਤਾਂ ਸਰਕਾਰ, ਮੈਂ ਸਮਝਦਾ ਗੌਰਮੈਂਟ ਜੇ ਗੌਰ ਕਰ ਲੇ, ਉਹ ਇੱਕ ਮਿੰਟ 'ਚ ਕਰ ਸਕਦੀ ਹੈ।
ਜੇ ਗੌਰ ਕਰਨੀ ਹੋਵੇ ਤਾਂ ਇੱਕ ਮਿੰਟ 'ਚ ਕਰ ਸਕਦੀ ਹੈ, ਪਰ ਜੇ ਗੌਰ ਕਰੇ। ਸੋ ਇਹ ਬੜਾ ਵੱਡਾ ਇੱਕ ਸਵਾਲੀਆ ਚਿੰਨ੍ਹ ਹੈ ਵੀ ਜਿਹੜਾ ਨਸ਼ਾ ਆ ਰਿਹਾ, ਉਹ ਆ ਤਾਂ ਹੁਣ ਕਿਲੋਆਂ, ਪੰਜਾਹ ਕਿਲੋ, ਚਾਲੀ ਕਿਲੋ, ਦੇਖੋ ਇਹ ਤਾਂ ਆਮ ਜਿਹੀ ਗੱਲ ਹੋ ਗਈ। ਪਹਿਲਾਂ ਗ੍ਰਾਮ ਪੰਜਾਹ ਗ੍ਰਾਮ ਹੁੰਦਾ ਸੀ, ਪੰਜਾਹ ਕਿਲੋ ਪੰਜਾਹ ਗ੍ਰਾਮ 'ਚ ਬਹੁਤ ਫਰਕ ਹੈ ਜੀ। ਸੋ ਇਸ ਕਰਕੇ ਇੰਨੀ ਤਾਦਾਦ 'ਚ ਆ ਰਿਹਾ, ਉਹ ਪੈਸਾ ਕਿਵੇਂ ਯੂਟਿਲਾਈਜੇਸ਼ਨ ਹੋ ਰਹੀ ਹੈ, ਉਹ ਪੈਸਾ ਕਿਸ ਥਰੂ ਜਾ ਰਿਹਾ? ਅਗਰ ਚੀਜ਼ ਆ ਰਹੀ ਆ, ਵੈਪਨਸ ਆ ਰਹੇ ਆ, ਉਹ ਚੀਜ਼ ਜਾਣ ਦਾ ਵੀ ਸਿਸਟਮ ਹੋਊਗਾ। ਮੈਂ ਸਮਝਦਾ ਇਹ ਪਾਲਿਸੀਜ਼ ਕੋਈ ਸਰਕਾਰ ਨੂੰ ਇਹੋ ਜਿਹੀ ਬਣਾਉਣੀ ਚਾਹੀਦੀ ਹੈ। ਦੇਖੋ, ਬੇ- ਬੇਵਕੂਫ ਜਿਹੀਆਂ ਗੱਲਾਂ, ਬੇਵਕੂਫ ਜਿਹੀ ਪਾਲਿਸੀਜ਼ ਵੀ ਯਾਰ ਘਰ ਘਰ ਆਟਾ ਪਹੁੰਚੂਗਾ। ਤੁਸੀਂ ਲੋਕਾਂ ਨੂੰ ਇੰਨਾ ਡਿਪੈਂਡੈਂਟ ਕਿਉਂ ਬਣਾ ਰਹੇ ਹੋ? ਤੁਸੀਂ ਲੋਕਾਂ ਨੂੰ ਪਾਲਿਸੀਜ਼ ਇੱਦਾਂ ਦੀ ਬਣਾ ਕੇ ਕਿਉਂ ਨਹੀਂ ਦੇ ਰਹੇ ਕਿ ਲੋਕ ਆਟੇ ਵੱਲ ਬੈਠ ਕੇ ਦੇਖਣ ਹੀ ਨਾ ਯਾਰ? ਕੋਈ ਡਿਵੈਲਪਮੈਂਟ ਇਹੋ ਜਿਹੀ ਬਣਾਓ, ਲੋਕਾਂ ਨੂੰ ਰੁਜ਼ਗਾਰ ਇਹੋ ਜਿਹਾ ਦਿਓ, ਬਾਰਡਰ ਬੈਲਟ ਹੈ ਇੱਥੇ, ਕੋਈ ਫੰਡਸ ਇਹੋ ਜਿਹੇ ਰਾਈਜ਼ ਕਰਾਓ ਕਿ ਲੋਕਾਂ ਨੂੰ ਕੋਈ ਸੁਵਿਧਾ ਹੋ ਸਕੇ। ਅਸੀਂ ਲੋਕਾਂ ਨੂੰ ਅ, ਇਸ ਗੱਲ ਦਾ ਐਡਿਕਟਡ ਥੋੜ੍ਹੀ ਬਣਾਉਣਾ ਵੀ ਹੁਣ ਭਾਜਪਾ ਸਰਕਾਰ ਹੈ, ਉਹ ਆਰਟੀਕਲਸ ਲਵਾਉਂਦੀ ਵੱਡੇ ਵੱਡੇ ਕਿ ਅਸੀਂ ਹਿੰਦੁਸਤਾਨ ਦੇ ਵਿੱਚ ਇੰਨੇ ਕੋਠੇ ਪਵਾਤੇ। ਮੈਂ ਕਹਿੰਦਾ ਸ਼ੇਮ ਔਨ you ਵੀ ਅਸੀਂ ਹੱਲੇ ਵੀ ਇਹਨਾਂ ਗੱਲਾਂ ਇਹਨਾਂ ਗੱਲਾਂ 'ਚ ਤੁਰੇ ਫਿਰਦੇ ਹਾਂ। ਸੋ that ਸਾਡਾ ਜਿਹੜਾ ਅਗਲਾ ਵਿਜ਼ਨ ਹੋਣਾ ਚਾਹੀਦਾ ਹੈ, ਉਹ ਵਿਜ਼ਨ ਇਹ ਇਕਨੋਮੀ 'ਚ ਹੋਣਾ ਚਾਹੀਦਾ ਵੀ ਅਸੀਂ ਆਪਦੇ ਬੱਚਿਆਂ ਨੂੰ ਕਿਵੇਂ ਗਰੋਥ ਦੇ ਸਕਦੇ ਹਾਂ, ਬੱਚਿਆਂ ਨੂੰ ਗਰੋਥ ਵਿੱਚ ਅਸੀਂ ਅਵੇਅਰਨੈਸ ਕਿਵੇਂ ਦੇ ਸਕਦੇ ਹਾਂ, ਸਾਡੇ ਬੱਚੇ ਪੜ੍ਹ ਲਿਖ ਕੇ ਡਿਪੈਂਡੈਂਟ, ਕਿਸੇ ਨਾਲ ਗੱਲ ਕਰਨ ਜੋਗੇ ਹੋਣ, ਕਿਸੇ ਨਾਲ ਸਵਾਲ ਕਰਨ ਜੋਗੇ ਹੋਣ। ਅੱਜ ਐਡੀ ਵੱਡੀ ਤਰਾਸਦੀ ਹੈ ਕਿ ਮੈਂ ਸਮਝਦਾ ਪੋਲਿਟਿਕਸ ਕੋਈ ਆਉਣਾ ਨਹੀਂ ਚਾਹੁੰਦਾ। ਉਹ ਕਹਿੰਦਾ ਡਰਟੀ ਪੋਲਿਟਿਕਸ ਹੈ, ਪੋਲਿਟਿਕਸ ਕੁਛ ਨਹੀਂ ਰੱਖਿਆ। ਰੀਜ਼ਨ ਕਿ ਪੋਲਿਟਿਕਸ ਵਿਦਆਊਟ ਪੈਸੇ ਹੋ ਨਹੀਂ ਸਕਦੀ, ਲੋਕਾਂ ਦੀ ਪ੍ਰਿਸਕ੍ਰਿਪਸ਼ਨ ਸੈੱਟ ਹੋ ਗਈ, ਐਕਚੁਅਲ ਮੁੱਦੇ ਕਿਸੇ ਨੂੰ ਪਤਾ ਹੀ ਨਹੀਂ। ਮੁੱਦਾ ਮੁੱਦਾ ਪੋਲਿਟਿਕਸ ਨਹੀਂ ਹੈ, ਮੇਰਾ MLA ਬਣਨਾ ਮੁੱਦਾ ਨਹੀਂ। ਮੇਰਾ ਵਿਜ਼ਨ ਹੈ ਕਿ ਯਾਰ ਲੋਕਾਂ ਦਾ ਪੈਸਾ ਲੋਕਾਂ ਤੱਕ ਪਹੁੰਚ ਜਾਵੇ, ਸਿਸਟਮ ਨੂੰ ਸਿਸਟਮ ਤਰੀਕੇ ਨਾਲ ਚਲਾਇਆ ਜਾਵੇ। ਹਰ ਜਗ੍ਹਾ ਦੇ ਉੱਤੇ ਰਿਸ਼ਵਤਖੋਰੀ ਚੱਲ ਰਹੀ ਹੈ ਸਾਹਿਬ। ਦੁਨੀਆ ਦੇ ਉੱਤੇ ਸਾਰੇ MLA ਬਣ ਕੇ ਨਹੀਂ ਨਾਮ ਬਣਾ ਰਹੇ, ਇਹੋ ਜਿਹੀਆਂ ਬਹੁਤ ਨਾਮਵਰ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਇਤਿਹਾਸ ਦੇ ਵਿੱਚ ਕੁਝ ਵੀ ਨਹੀਂ ਲਿਆ ਤੇ ਅੱਜ ਪੰਨਿਆਂ ਦੇ ਵਿੱਚ ਨਾਂ ਲਿਖੇ ਗਏ। ਸੋ that ਮੇਰੀ ਇਹ ਗੁਜ਼ਾਰਿਸ਼ ਹੈ, ਇਲੈਕਸ਼ਨ ਕੋਈ ਵੀ ਲੜ ਰਿਹਾ ਹੈ, ਵਿਜ਼ਨ ਹੋਣਾ ਬਹੁਤ ਜ਼ਰੂਰੀ ਹੈ। ਤੁਹਾਡਾ ਲਾਈਫ ਦੇ ਵਿੱਚ ਵਿਜ਼ਨ ਕੀ ਹੈ, ਤੁਸੀਂ ਕੀ ਕਰਨਾ ਚਾਹੁੰਦੇ ਹੋ? ਸੋ ਮੈਂ ਮੈਂ ਮੈਨੂੰ ਕਿਤੇ ਪਰਮਾਤਮਾ ਮੌਕਾ ਦੇਵੇ, ਮੈਂ I don't like this ਕਿ ਮੈਂ ਇਹ ਚੀਜ਼ ਸੋਚਾਂ ਯਾਰ ਕਿ ਮੈਂ ਆਫੀਸਰ, ਮੈਂ ਕਹਿੰਦਾ ਮੀਟਿੰਗਸ ਲਓ ਯਾਰ, ਐਸਐਚਓ ਮੇਰੇ ਅੰਡਰ ਆਉਂਦੇ ਆ, ਮੈਂ ਜਵਾਬਦੇਹੀ ਹਾਂ, ਮੈਂ ਮੇਰਾ ਫਰਜ਼ ਬਣਦਾ ਹੈ ਅਗਰ ਕੋਈ ਵਾਰਦਾਤ ਹੁੰਦੀ ਹੈ ਮੇਰਾ ਪਹੁੰਚਣਾ ਬਣਦਾ। ਅਗਰ ਕੋਈ ਚਿੱਟੇ ਨਾਲ ਮਰਦਾ ਹੈ, ਪਹਿਲਾਂ ਵੀ ਦੋ ਹਜ਼ਾਰ ਬਾਈ ਤੋਂ ਲੈ ਕੇ ਅ, ਸਤਾਰਾਂ ਤੋਂ ਲੈ ਕੇ ਬਾਈ ਦੇ ਵਿੱਚ ਉਦੋਂ ਵੀ ਮੇਰੇ ਕੋਲ ਡਾਟਾ ਪਿਆ ਕਿੰਨੇ ਬੱਚੇ ਮਰ ਚੁੱਕੇ ਆ। ਸੋ that ਹੁਣ ਵੀ ਮਰ ਰਹੇ ਨੇ। ਤੋ ਇਹ ਤਾਂ ਸਾਡੀ ਪਾਲਿਸੀ ਕੀ ਬਣੀ, ਅਸੀਂ ਇਹ ਤੇ ਕੀ ਬਣਾ ਸਕੇ? ਸੋ that ਮੈਨੂੰ ਇਹ ਲੱਗਦਾ ਵੀ ਹੱਲੇ ਅਸੀਂ ਬਹੁਤ ਪਿੱਛੇ ਆ। ਹੱਲੇ ਤਾਂ ਜਿਹੜੀ ਵੋਟ ਹੈ ਉਹ ਆਪਾਂ ਮਤਲਬ ਮਾਈਂਡ ਨਾ ਕਰਿਓ, ਗਲੀਆਂ ਨਾਲੀ ਤੱਕ ਸੋਚ ਰੱਖ ਕੇ ਬੈਠੇ ਆ। ਸਾਨੂੰ ਥੋੜ੍ਹਾ ਜਿਹਾ ਆਪਦੇ ਬੱਚਿਆਂ ਨੂੰ ਅਵੇਅਰ ਕਰਨਾ ਪਊਗਾ ਔਰ ਚੰਗਿਆਂ ਲੋਕਾਂ ਨੂੰ ਪੋਲਿਟਿਕਸ ਦੇ ਵਿੱਚ ਆ ਕੇ ਅਗਰ ਅਸੀਂ ਚਾਹੁੰਦੇ ਹਾਂ ਇਮਾਨਦਾਰੀ, ਪਹਿਲਾਂ ਸਾਨੂੰ ਆਪਣੇ ਆਪ ਨੂੰ ਸਾਫ਼ ਕਰਨਾ ਪਊਗਾ। ਮੈਂ ਸਾਰੀ ਦਿਹਾੜੀ ਲੋਕ ਮੈਨੂੰ ਵੀ ਬਹੁਤ ਚੰਗਾ ਮਾੜਾ ਬੋਲਦੇ ਆ, ਮੈਂ ਬੋਦਰ ਕਰੂੰਗਾ ਤਾਂ ਮੈਂ ਅੱਗੇ ਵੱਧ ਨਹੀਂ ਸਕਦਾ। ਸੋ ਇਸ ਚੀਜ਼ ਨੂੰ ਇਗਨੋਰ ਕਰਨਾ ਪੈਂਦਾ ਹੈ। ਸੋ that policies ਲਿਆਉਣੀ ਪਊਗੀ। ਅਗਰ ਕਾਂਗਰਸ ਵੀ ਹੈ ਤੇ ਪਾਲਿਸੀਜ਼ ਲੈ ਕੇ ਆਏਗੀ ਤਾਂ ਲੋਕ ਐਕਸੈਪਟ ਕਰਨਗੇ। ਵਿਦਆਊਟ ਪਾਲਿਸੀਜ਼ ਮੈਨੂੰ ਲੱਗਦਾ ਹੁਣ ਸਰਕਾਰ ਕਿਸੇ ਦੀ ਵੀ ਨਹੀਂ ਆ ਸਕਦੀ। ਸੋ ਪਾਲਿਸੀ ਚਾਹੀਦੀ ਹੈ। ਸੋ ਉਸ ਵਿਜ਼ਨ ਦੇ ਉੱਤੇ ਅਸੀਂ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਆਪਦੇ ਟਕਸਾਲੀ ਪਰਿਵਾਰ ਦੇ ਵਰਕਰਾਂ ਲਈ ਅਸੀਂ ਵੋਟ ਮੰਗ ਰਹੇ ਹਾਂ। ਉਸੇ ਅਧੀਨ ਅਸੀਂ ਅੱਜ MLA ਜਿਹੜੇ ਦੂਰ ਰਹਿ ਚੁੱਕੇ ਇੱਥੇ ਪਹੁੰਚੇ ਹਾਂ। ਲੋਕਾਂ ਨੇ ਬਹੁਤ ਪਿਆਰ ਦਿੱਤਾ।
ਇਹਨਾਂ ਦਾ ਰੋਸ ਠੀਕ ਹੈ ਯਾਰ, ਮੈਂ ਅਗਰ ਗੱਡੀ 'ਚ ਉਤਰ ਕੇ ਕਿਸੇ ਨੂੰ ਮਿਲ ਕੇ ਨਹੀਂ ਜਾਊਂਗਾ। ਜਦੋਂ ਅਸੀਂ ਵੋਟ ਲੈਣੀ ਉਦੋਂ ਅਸੀਂ ਪੈਰੀ ਹੱਥ ਲਾਉਂਦੇ ਹਾਂ, ਤੇ ਜਦੋਂ ਵੋਟ ਲੈ ਲਈ ਉਦੋਂ ਗੱਡੀਆਂ ਨਿਕਲਦੀਆਂ ਨੇ, ਸਟ੍ਰੈਸ ਵੱਧ ਗਿਆ। ਯਾਰ, ਤੁਸੀਂ ਸ਼ਾਮ ਨੂੰ ਦੋ ਮਿੰਟ ਟਾਈਮ ਕੱਢੋ, ਪੁੱਛੋ ਕਲੀਗਸ ਨੂੰ ਆਪਣੇ ਵੀ ਇੱਥੇ ਮਸਲੇ ਕੀ ਹੈ, ਪ੍ਰੋਬਲਮ ਕੀ ਹੈ। ਮੈਂ ਦਾਅਵਾ ਕਰਦਾ, ਅੱਜ ਤੱਕ MLA ਛੱਡੋ, ਇਹਨਾਂ ਨੂੰ ਪੁੱਛ ਲਓ ਕਿਸੇ ਨੇ ਵੀ ਯਾਰ MLA ਘਰ ਦੇ ਲਾਗੇ ਛਾਗੇ ਕਦੀ ਕੋਈ ਗਸ਼ਤੀ ਹੋਇਆ ਹੋਵੇ, ਐਸਐਚਓ ਨੇ ਵਿਜ਼ਿਟ ਕੀਤਾ ਹੋਵੇ। ਇਹ ਬਣਦਾ ਯਾਰ, ਜ਼ਰੂਰੀ ਹੈ, ਡਿਊਟੀਆਂ ਨੇ। ਇਹ ਨਹੀਂ ਕਿ MLA ਰਹਿੰਦਾ ਹੈ, ਉਹਦੀ ਰਿਸਪੌਂਸਿਬਿਲਿਟੀ ਬਣਦੀ ਕਿ ਮੇਰੇ ਨਗਰ ਦੇ ਲਾਗੇ ਛਾਗੇ ਘੱਟੋ ਘੱਟ ਪੂਰਾ ਸਿਸਟਮ ਨਹੀਂ ਤੇ ਐਟਲੀਸਟ ਇਹ ਜਗ੍ਹਾ ਤਾਂ ਮੈਂ ਸਿਸਟਮ 'ਚ ਬਣਾ ਸਕਾਂ, ਲੋਕਾਂ ਨੂੰ ਸੇਫ ਰੱਖਾਂ। ਸਭ ਨਾਲੋਂ ਵੱਧ ਚੋਰੀਆਂ ਇੱਥੇ ਹੁੰਦੀਆਂ, ਸਭ ਨਾਲੋਂ ਵੱਧ ਬਿਜਲੀ ਇੱਥੇ ਚੋਰੀ ਹੁੰਦੀ ਹੈ, ਸਭ ਨਾਲੋਂ ਵੱਧ ਨਸ਼ਾ ਇੱਥੇ ਵਿਕਿਆ ਜਾਂਦਾ ਹੈ। ਮੈਂ ਗਲਤ ਨਹੀਂ ਕਹਿ ਰਿਹਾ ਸਾਹਿਬ, ਮੈਂ ਕੋਈ ਉਹਨਾਂ ਨੂੰ ਪਰਸਨਲ ਟਾਰਗੇਟ ਨਹੀਂ ਕਰ ਰਿਹਾ, ਲੇਕਿਨ ਇਹ ਬਹੁਤ ਵੱਡੇ ਐਕਚੁਅਲ ਦੇ ਵਿੱਚ ਇਹ ਸਮਝਣ ਤੇ ਸੋਚਣ ਦੀ ਗੱਲ ਹੈ। So that I don't know ਬਾਕੀ ਅੱਗੇ ਕੀ ਹੈ, ਲੇਕਿਨ ਅਸੀਂ ਆਪਦੇ ਐਫਰਟਸ ਕਰ ਰਹੇ ਹਾਂ, ਕਾਂਗਰਸ ਪਾਰਟੀ ਲਈ ਵੋਟ ਮੰਗ ਰਹੇ ਹਾਂ। ਬਾਕੀ ਸੱਚੇ ਪਾਤਸ਼ਾਹ ਨੇ ਜੋ ਫਤਵਾ ਦੇਣਾ ਜੀ, ਸਾਰੇ ਦੇ ਨਾਲ ਹੈ।
ਕੀ ਅ, ਕੀ ਵਿਕਾਸ ਆ ਇਸ ਅ, ਪਿੰਡ ਦਾ? ਇੱਥੇ MLA ਦੋ, ਇੱਕ ਰਹਿ ਚੁੱਕੇ ਨੇ, ਇੱਕ ਹੈਗੇ ਨੇ।
ਮੇਰੇ ਸਾਰੇ ਵੱਡੇ ਭਰਾਵਾਂ ਨੇ, ਛੋਟਿਆਂ ਨੇ, ਸਾਰਿਆਂ ਨੇ ਤੁਹਾਨੂੰ ਬਾਖੂਬੀ ਦੱਸਿਆ ਵੀ ਇੱਥੇ ਕੀ ਵਿਕਾਸ ਹੋਇਆ ਤੇ ਤੁਸੀਂ ਵੀ ਦੇਖਿਆ। ਮੈਂ ਇੱਕ ਨਿੱਕੀ ਜਿਹੀ ਗੱਲ ਕਰਾਂ, ਚਲੋ ਸਾਡੇ ਪਿੰਡ 'ਚ ਨਹੀਂ ਕੀਤਾ, ਇੱਕ ਸਾਡੇ ਸਾਰੇ ਡਿਸਟ੍ਰਿਕਟ ਦਾ ਸਾਂਝਾ ਗੁਰੂ ਘਰ ਸੀ ਜਾਮਨੀ ਸਾਹਿਬ। ਵੀ ਦੇਖੋ, ਸਰਕਾਰ ਨੂੰ ਸਾਰੇ ਤਾਮ ਜਾਮ, ਸਾਰੇ ਸਰਪੰਚਾਂ ਨੇ, ਪੰਚਾਂ ਨੇ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ, ਅਫਸਰਾਂ ਨੇ, ਸਭ ਨੇ ਜ਼ੋਰ ਲਾ ਲਿਆ, ਯਾਰ ਹੋਰ ਨਹੀਂ ਕੋਈ ਤੁਸੀਂ ਪੰਜ ਸਾਲ ਚ ਵਿਕਾਸ ਕੀਤਾ, ਇੱਕ ਗੁਰੂ ਘਰ ਸਵੇਰੇ ਦੋ ਡੇਢ ਵਜੇ ਸੰਗਤ ਜਾਣੀ ਸ਼ੁਰੂ ਹੋ ਜਾਂਦੀ ਹੈ ਜੀ, ਡੇਢ ਵਜੇ ਸੰਗਤ ਜਾਣੀ ਸ਼ੁਰੂ ਹੋ ਜਾਂਦੀ ਹੈ ਤੇ ਸਾਰੀ ਰਾਤ ਹੀ ਸੰਗਤ ਆਉਂਦੀ ਰਹਿੰਦੀ ਹੈ, ਵੀ ਤੁਸੀਂ ਉਹੀ ਸੜਕ ਬਣਾ ਦਿਓ। ਤੇ ਇਹ ਇੰਨੇ ਗਿਰੇ ਹੋਏ ਸੀ ਸਰਕਾਰ ਵੀ ਇੱਕ ਗੁਰੂ ਘਰ ਦੀ ਸੜਕ ਨਹੀਂ ਬਣਾਈ ਗਈ, ਤੇ ਫਿਰ ਉਹ ਜਿਹੜੀ ਆ ਸੰਗਤ ਨੇ ਰਲ ਕੇ ਉਹ ਸੜਕ ਬਣਾਈ। ਤੇ ਸਰਕਾਰ ਤੋਂ ਇਸ ਤੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਹੈ? ਤੇ ਤੁਸੀਂ ਸਰਕਾਰ ਤੋਂ ਹੋਰ ਚਾਹੋਗੇ ਵੀ ਕੀ ਕੀ ਮਿਲ ਜਾਵੇ? ਮਤਲਬ ਜਿਵੇਂ ਆਸ਼ੂ ਜੀ ਨੇ ਦੱਸਿਆ ਵੀ ਬੇੜਾ ਹੀ ਗਰਕ ਗਿਆ। ਇੱਥੇ ਕੋਈ ਵਡਿਆਈ ਕਰਨ ਵਾਲੀ ਕੋਈ ਗੱਲ ਹੀ ਨਹੀਂ ਹੈਗੀ। ਜਿਹੜੇ ਕੋਈ ਗੁਰੂ ਘਰ ਵਾਸਤੇ ਸਾਂਝੇ ਸਾਰੇ ਦਿਹਾਤੀ ਛੱਡੋ, ਆਪਣੇ ਚਾਰੇ ਜਿਹੜੇ MLA ਆਉਂਦੇ ਆ, ਉਹਨਾਂ ਸਾਰਿਆਂ ਦੇ ਗੁਰੂ ਘਰ ਤਾਂ ਵੈਸੇ ਸਾਂਝੇ ਹੁੰਦੇ ਆ, ਪਰ ਇੱਕ ਇਤਿਹਾਸਿਕ ਗੁਰਦੁਆਰਾ ਸਾਹਿਬ ਜਿੱਥੇ ਸਾਰੇ ਮੱਸਿਆ ਲੱਗਦੀ ਆ, ਐਤਵਾਰ ਨੂੰ ਇੰਨੀ ਸੰਗਤ ਆਉਂਦੀ ਆ, ਉੱਥੇ ਨਹੀਂ ਇਹ ਕੁਝ ਕਰ ਸਕੇ। ਤੇ ਮੈਨੂੰ ਲੱਗਦਾ ਵੀ ਹੋਰ ਤਾਂ ਇਹਨਾਂ ਰਿਪੇਅਰ ਕੀ, ਕੁਛ ਨਹੀਂ, ਉਹ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਧੰਨਵਾਦ, ਧੰਨਵਾਦ ਜੀ। ਤਾਂ ਅ, ਵਾਕਈ ਇਸ ਪਿੰਡ ਦੇ ਸਾਬਕਾ ਔਰ ਮੌਜੂਦਾ ਦੋਨੋਂ MLA ਨੇ, ਔਰ ਦਸ ਸਾਲਾਂ ਦੇ ਵਿੱਚ ਕੀ ਕੁਝ ਹੋਇਆ ਜਾਂ ਨੌਂ ਸਾਲ ਜਿਹੜੇ ਕੰਪਲੀਟ ਹੋਏ ਨੇ, ਕੀ ਕੁਝ ਹੋਇਆ, ਤੁਸੀਂ ਬਖੂਬੀ ਸੁਣ ਲਿਆ। ਅਗਰ ਇਸ ਵੀਡੀਓ ਤੋਂ ਬਾਅਦ ਤੁਹਾਡੀ ਕੋਈ ਰਾਏ ਆ ਤਾਂ ਥੱਲੇ ਕਮੈਂਟ ਦੇ ਵਿੱਚ ਤੁਸੀਂ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।